ਦੇਸੀ ਘਿਓ ਦੇ ਜੇ ਕਿਸੇ ਨੇ ਲੱਡੂ ਤਿਆਰ ਕਰਾਉਣੇ ਆ ਤਾਂ ਉਹ ਵੀ ਕਰਾ ਸਕਦੇ ਆ ਨਾ ਬਾਈ?
ਕੋਈ ਵੀ ਮਠਿਆਈ, ਹਾਂਜੀ ਹਾਂ, ਕੋਈ ਵੀ ਮਠਿਆਈ ਤੁਸੀਂ ਦੇਸੀ ਘਿਓ 'ਚ ਤਿਆਰ ਕਰਵਾਉਣੀ ਆ, ਆਰਡਰ ਤੇ ਕਰ ਦਿੰਦੇ ਆ ਜੀ।
ਬਈ ਆਪਣੇ ਕੋਲੇ ਦੇਸੀ ਘਿਓ ਹੁੰਦਾਗਾ, ਤੇ ਕੀ ਰੇਟ ਹੁੰਦਾ ਬਾਈ ਉਹ?
ਹਾਂਜੀ, 900 ਰੁਪਏ ਕਿਲੋ ਆ ਜੀ।
ਸਟਾਰਟ ਫਾਰਮ ਇੱਕ ਮੱਝ ਤੋਂ ਕੀਤਾ ਸੀ?
ਹਾਂਜੀ ਹਾਂ, ਇੱਕ ਮੱਝ ਤੋਂ ਕੀਤਾ ਸੀ।
ਤੇ ਬਾਕੀ ਜਿਹੜਾ ਫਿਰ ਦੁੱਧ ਆ ਉਦੋਂ ਤੁਸੀਂ ਸਟਾਰਟਿੰਗ ਦੇ ਵਿੱਚ ਘਰਾਂ 'ਚ ਕੀ ਰੇਟ ਪਾਇਆ ਜੀ?
ਘਰਾਂ 'ਚ ਉਦੋਂ 55 ਰੁਪਏ ਹੁੰਦਾ ਸੀਗਾ ਜੀ, ਤੇ ਗਏ ਹੁਣ 70 ਰੁਪਏ ਪਾਉਂਦੇ ਅਸੀਂ ਘਰਾਂ 'ਚ ਹੀ।
ਇਹ ਕਿੰਨਾ ਕੁ ਖਰਚ ਖਾ ਜਾਂਦੀਆਂ ਨੇ ਬਈ ਦਿਨ ਦਾ ਫੀਡ ਵਗੈਰਾ?
ਮਤਲਬ ਮੰਨ ਕੇ ਚੱਲੋ ਵੀ ਜੇ 6 ਕਿਲੋ ਫੀਡ ਪਾਉਂਦੇ ਆਪਾਂ, ਇੱਕ ਟਾਈਮ ਦਾ ਬਚਤ ਰਹਿ ਜਾਂਦੀ ਹੈ, ਇੱਕ ਟਾਈਮ ਦਾ ਖਾ ਜਾਂਦੀਆਂ ਨੇਗੀਆਂ ਇਹ।
ਇੱਕ ਟਾਈਮ ਦਾ ਖਾ ਜਾਂਦੀਆਂ ਨੇ।
ਹਾਂਜੀ ਹਾਂ।
ਬਾਈ ਅੱਜ ਦੀ ਵੀਡੀਓ ਵਿੱਚ ਇੱਕ ਤੁਹਾਨੂੰ ਕਾਮਯਾਬ ਕਿਸਾਨ ਨਾਲ ਮਿਲਾਉਂਦੇ ਆਪਾਂ, ਜਿਹਦਾ ਕਿ Dairy ਫਾਰਮ ਆ ਤੇ ਸ਼ਹਿਰ ਬਰਨਾਲੇ ਦੇ ਵਿੱਚ ਖੜੇ ਆ। ਬਾਕੀ ਲੋਕੇਸ਼ਨ ਬਾਈ ਤੋਂ ਪੁੱਛਾਂਗੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਬਾਈ ਜੀ ਆਪਣਾ ਪੂਰਾ ਐਡਰੈਸ ਦੱਸ ਦਿਓ ਇੱਕ ਵਾਰੀ।
ਰਾਜਪਾਲ ਸਿੰਘ, ਰਾਏਕੋਟ ਰੋਡ ਆ ਜੀ ਇਹ, ਗ੍ਰੈਂਡ ਕੈਸਟਲ ਪੈਲਸ ਰਹਿ ਗਿਆ ਸਾਹਮਣੇ, ਮਹਿੰਦਰਾ ਏਜੰਸੀ ਦੇ ਨਾਲ ਗਲੀ ਆਉਂਦੀ ਆ, ਉਹ 'ਚ ਆਪਣੀ Dairy. ਤੇ ਇੱਥੇ ਹੀ ਹਲਵਾਈ ਲੱਗੇ ਹੋਏ ਨੇ ਆਪਣਾ, ਤੇ ਆਪਣੇ ਡੰਗਰ ਦੋ ਜਗ੍ਹਾ ਨੇ, ਇੱਕ ਇੱਧਰ ਆ ਗਏ, ਇੱਕ ਇੱਥੇ ਨੇ ਨਾਲ ਨੇ ਜੀ।
ਠੀਕ ਹੈ। ਇੱਕ ਘਰੇ ਨੇ, ਇੱਕ ਵੀ ਮੰਨ ਕੇ ਚਲੋ ਉੱਧਰ ਰੱਖੇ ਹੋਏ ਨੇ ਹੈ।
ਹਾਂਜੀ ਹਾਂ, ਇੱਕ Dairy ਉੱਧਰ ਆ ਗਈ ਆਪਣੀ।
ਠੀਕ ਹੈ। ਤੇ ਬਾਈ ਉਹ ਆਪਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਇਹ ਕੰਮ ਦੇ ਵਿੱਚ, Dairy ਫਾਰਮ ਦੇ ਵਿੱਚ?
ਹਾਂਜੀ, 2021 ਤੋਂ ਸ਼ੁਰੂ ਕੀਤਾ ਸੀਗਾ ਜੀ।
ਠੀਕ ਹੈ ਜੀ।
ਪਹਿਲਾਂ 2021 ਤੋਂ ਸ਼ੁਰੂ ਕਰਕੇ ਪਹਿਲਾਂ ਘਰਾਂ 'ਚ ਪਾਉਂਦੇ ਰਹੇ ਅਸੀਂ, ਹੁਣ ਘਰਾਂ 'ਚ ਹੁਣ ਵੀ ਪਾਉਂਦੇ ਆਂਗੇ, ਹੁਣ ਥੋੜ੍ਹਾ ਜਿਹਾ ਘਟਾਤਾ, 1.5 ਸਾਲ ਹੋ ਗਿਆ, ਹੁਣ ਇੱਧਰ ਆ ਗਏ ਜੀ ਆਪਾਂ।
ਇੱਧਰ ਆ ਗਏ।
ਬਾਜ਼ਾਰ 'ਚ Dairy ਕਰ ਲਈ, ਜਿਹੜੀ ਕੱਲ੍ਹ ਵੀਡੀਓ ਬਣਾਈ ਸੀ ਆਪਾਂ ਨੇ, ਉਹ Dairy ਕਰ ਲਈ ਸੀ।
ਬਾਕੀ ਤੁਹਾਨੂੰ ਗੱਲ ਦੱਸ ਦਈਏ ਵੀ ਬਾਈ ਦਾ ਜਿਹੜਾ ਰੇਟ ਆ ਦੁੱਧ ਦਾ ਉਹ 60 ਰੁਪਏ ਪਰ ਲੀਟਰ ਆ ਨਾ ਜੀ, 6-0 ਫੈਂਟ ਵਾਲਾ ਹੁੰਦਾ।
ਹਾਂਜੀ ਹਾਂ, 6-0 ਤਸੱਲੀ ਵਾਲਾ ਜੀ ਪੂਰਾ।
ਠੀਕ ਹੈ। ਤੇ ਬਾਕੀ ਜਿਹੜੀਆਂ ਬਾਈ ਤੁਸੀਂ ਆ ਮਠਿਆਈਆਂ ਵਾਲਾ ਕੰਮ ਕੀਤਾਗਾ, ਇਹ ਹੁਣ ਸਟਾਰਟ ਕੀਤਾ ਕਿ ਪਹਿਲਾਂ ਸੀ?
ਇਹ ਹੁਣ ਇਹ ਤਾਂ 3-4 ਦਿਨ ਹੋਏ ਨੇ ਦੀਵਾਲੀ ਕਰਕੇ ਸ਼ੁਰੂ ਕੀਤਾ ਜੀ। ਵੈਸੇ ਰੱਖਾਂਗੇ ਇਹਨੂੰ ਅਸੀਂ ਪਰਮਾਨੈਂਟ, ਵੀ ਕੁਆਲਿਟੀ ਵਧੀਆ ਦੇਵਾਂਗੇ, ਤਸੱਲੀ ਅਗਲੇ ਦੀ।
ਠੀਕ ਹੈ, ਪਰਮਾਨੈਂਟ ਰੱਖਣਾ ਹੁਣ। ਤੇ ਫਿਰ ਜਿਹੜੇ ਲੱਡੂ ਵਗੈਰਾ ਹੁੰਦੇ ਨੇ ਉਹ ਦੇਸੀ ਘਿਓ ਦੇ ਹੁੰਦੇ ਨੇ ਜਾਂ ਵੀ?
ਨਹੀਂ ਜੇ ਨਾਰਮਲ ਮਤਲਬ ਅਸੀਂ ਵਧੀਆ ਕੁਆਲਿਟੀ ਘਿਓ 'ਚ ਬਣਾਉਂਦੇ ਆ। ਦੇਸੀ ਘਿਓ ਆ ਜਿਹੜਾ, ਉਹ ਅਸੀਂ ਜਿਵੇਂ ਆਰਡਰ ਤੇ ਬਣਾ ਕੇ ਦਿੰਦੇ ਆ ਜੀ, ਕਿਉਂਕਿ ਥੋੜ੍ਹਾ ਜਿਹਾ ਮਹਿੰਗਾ ਪੈ ਜਾਂਦਾ ਨਾ ਉਹੀ ਹਰ ਇੱਕ ਬੰਦਾ।
ਠੀਕ ਹੈ, ਠੀਕ ਹੈ, ਵੀ ਤਿਆਰ ਉਹ ਵੀ ਹੋ ਜਾਣਗੇ।
ਹਾਂਜੀ ਹਾਂ, ਤਿਆਰ ਹੋ ਜਾਣਗੇ।
ਉਹ ਦੇਸੀ ਘਿਓ ਜਮਾ ਕਰਦਾ ਹੋਊ ਬਈ ਆਪਣਾ?
ਤੁਹਾਨੂੰ ਘਰ ਦਾ ਤੁਹਾਨੂੰ ਦਿਖਾਉਣਾ ਜੀ, ਆਪਣੇ ਕੋਲੇ ਦੇਸੀ ਘਿਓ ਘਰ ਦਾ ਬਣਾਇਆ ਹੋਇਆ ਹੈਗਾ ਸਾਰਾ,
ਠੀਕ ਹੈ। ਤੇ ਬਾਕੀ ਜਿਹੜੀਆਂ ਗੁਲਾਬ ਜਾਮਣਾ ਹੋ ਗਈਆਂ ਜਾਂ ਹੋਰ ਖੋਏ ਵਾਲੀ ਬਰਫੀ ਹੋ ਗਈ, ਇਹ ਆਪਣੇ ਘਰ ਦੇ ਦੁੱਧ ਦੀ ਜਮਾ ਪਿਓਰ?
ਸਾਰਾ ਟੋਟਲ ਘਰ ਦੀ ਚੀਜ਼ ਹੈ ਜੀ ਆਪਣੀ।
ਠੀਕ ਹੈ। ਤੇ ਬਾਈ ਕਿੰਨੀਆਂ ਕੁ ਮੱਝਾਂ ਨੇ ਆਪਣੇ ਫਾਰਮ 'ਚ?
ਹਾਂ, ਖਾ ਕੇ ਆਪਣੇ ਕੋਲੇ ਹੈਗੀਆਂ 30 ਮੱਝਾਂ ਜੀ, 30-32 ਮੱਝਾਂ ਨੇਗੀਆਂ ਜੀ।
30-32 ਮੱਝਾਂ ਨੇ।
ਹਾਂ, 13-14 ਇੱਥੇ ਨੇ ਜੀ, ਕੁਛ ਉੱਧਰ ਨੇ।
ਇਹ ਸਾਰਾ ਕੰਮ ਆਪਣੇ ਘਰ ਦੇ ਦੁੱਧ ਤੋਂ ਚੱਲਦਾ ਹੈ ਇੱਥੇ।
ਹਾਂਜੀ ਹਾਂਜੀ ਹਾਂ, ਆਪਣੇ ਹਲਵਾਈ ਲੱਗੇ ਹੋਏ ਨੇ ਇੱਥੇ ਜੀ।
ਠੀਕ ਹੈ। ਤੇ ਹੁਣ ਆ ਦੀਵਾਲੀ ਤਿਉਹਾਰ ਕਰਕੇ ਵੀ ਤੁਸੀਂ ਆਹ ਚੀਜ਼ ਬਣਾ ਰਹੇ ਹੋ, ਵੀ ਉਹ ਰੱਖਣੀ ਹੁਣ ਪਰਮਾਨੈਂਟ ਹੀ ਹੈ ਇਹ ਸਾਰਾ ਕੁਝ ਹੈ?
ਹਾਂ ਹਾਂ, ਹਾਂਜੀ ਹਾਂਜੀ, ਪਰਮਾਨੈਂਟ। ਅੱਜ ਆਪਾਂ ਬਣਾ ਰਹੇ ਹਾਂ ਡਰਾਈ ਉਹ, ਇਹ ਆਪਣੇ ਸੰਤੋਸ਼ ਯਾਦਵ ਨੇ, ਆਪਣੇ ਹਲਵਾਈ ਨੇ ਜੀ, ਇਹ ਮੋਸਟਲੀ ਬਰਨਾਲੇ 'ਚ ਜਾਣਦੇ ਨੇ ਇਹਨਾਂ ਨੂੰ।
ਇਹ ਇੱਥੇ ਬਰਨਾਲੇ 'ਚ ਸਾਰੇ ਜਾਣਦੇ ਨਾ।
ਹਾਂਜੀ, ਇਹ ਕੰਮ ਕਰਦੇ ਨੇ ਸਾਰਾ ਕੁਆਲਿਟੀ ਦਾ ਵਧੀਆ।
ਠੀਕ ਹੈ। ਤੇ ਜਿਹੜੇ ਬਈ ਲੱਡੂ ਵਗੈਰਾ ਹੁੰਦੇ ਨੇ ਤੁਹਾਡੇ ਲਵੇ, ਫਿਰ ਉਹ ਕਿਹੜੇ ਘਿਓ 'ਚ ਤਿਆਰ ਕਰਦੇ ਹੋ ਤੁਸੀਂ ਊਂ ਦੁਕਾਨ ਖਾਤਰ ਆਮ?
ਸੰਤੋਸ਼ ਜੀ, ਆਪਾਂ ਕਿਹੜਾ ਘਿਓ ਲੈਂਦੇ ਸੀ?
ਜੀ ਰਿਫਾਈਂਡ ਗਗਨ ਘਿਓ ਵਰਤਦੇ, ਕੋਟਨ ਸੀਡ ਵਰਤਦੇ ਜੀ, ਆਰਡਰ ਤੇ ਦੇਸੀ ਘਿਓ ਦਾ ਹੀ ਬਣਾਇਆ ਜਾਊਗਾ ਜੀ।
ਅੱਛਾ, ਦੇਸੀ ਘਿਓ ਦੇ ਵੀ ਬਣ ਜਾਣਗੇ।
ਹਾਂਜੀ ਹਾਂ, ਸਾਰਾ ਆਪਾਂ ਮਠਿਆਈ ਬਣਾਉਂਦੇ ਆ ਬਾਈ, ਹਾਂ, ਘਰ ਦੀ ਬਣਾਈ ਹੋਈ ਹੈ ਸਾਰੀ ਚੀਜ਼, ਇੱਕ ਨੰਬਰ ਮਿਲੂ ਬਾਈ, ਸਾਰੀ ਚੀਜ਼ 'ਚ ਕੋਈ ਉਹ ਨਹੀਂ।
ਅੱਛਾ, ਇਹ ਬਣਾਈ ਹੋਈ ਹੈ ਨਾ ਬਾਈ ਹੁਣ? ਠੀਕ ਹੈ। ਇਹ ਰਸਗੁੱਲੇ।
ਆਹ ਦੇਖੋ, 100% ਗਾਰੰਟੀ ਆ ਬਾਈ, ਕਿਸੇ ਚੀਜ਼ ਦੀ ਕੋਈ ਕੰਪਲੇਨ ਆ ਗਈ ਆਪਾਂ ਬੈਠੇ ਆਂਗੇ।
ਇਹ ਚੀਜ਼ ਦੀ ਬਾਈ ਗਾਰੰਟੀ ਆ ਵੀ ਘਰ ਦੀ ਹੈ ਨਾ? ਠੀਕ ਹੈ। ਠੀਕ ਹੈ। ਤੇ ਦੇਖੋ ਬਾਈ, ਜੇ ਕਹਿੰਦੇ ਕਾਮਯਾਬ ਹੋਣਾ ਤਾਂ Dairy ਫਾਰਮ ਇਕੱਲਾ ਦੁੱਧ ਪਾਉਣ ਲਈ ਨਹੀਂ ਹੁੰਦਾ, ਉਹ ਤੋਂ ਪ੍ਰੋਡਕਟ ਵੀ ਤਿਆਰ ਹੁੰਦੇ ਆ। ਤੇ ਬਾਈ ਮੱਝਾਂ ਦਿਖਾਈਏ ਹੁਣ ਆਪਾਂ ਤੁਹਾਡੀਆਂ।
ਹਾਂਜੀ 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 ਹਾਂਜੀ
ਅੱਛਾ, ਮੱਝਾਂ ਇੱਧਰ ਨੇ ਹੈ ਬਾਈ। ਤੇ ਹੁਣ ਬਾਈ ਤੁਹਾਨੂੰ ਬਾਈ ਦਾ ਫਾਰਮ ਦਿਖਾਉਂਦੇ ਆਪਾਂ। ਤੇ ਆਹ ਬਾਈ ਇੱਧਰ ਰੱਖੇ ਹੋਏ ਨੇ ਬਾਈ ਦੀਆਂ ਮੱਝਾਂ। ਇਹ ਫਿਰ ਜੀ ਤੁਹਾਨੂੰ ਮੰਨ ਕੇ ਚੱਲੋ 5 ਸਾਲ ਹੋ ਗਏ ਹਨਾ, 2021 ਚ ਸਟਾਰਟ ਕੀਤਾ ਤੁਸੀਂ ਫਾਰਮ।
ਹਾਂਜੀ ਹਾਂ, 5 ਸਾਲ। ਹਾਂਜੀ ਹਾਂਜੀ ਹਾਂਜੀ।
ਤਾਂ ਤੁਸੀਂ ਕੀ ਸੋਚ ਕੇ ਸਟਾਰਟ ਕੀਤਾ ਸੀ ਬਾਈ? ਜਦੋਂ ਸਟਾਰਟ ਕੀਤਾ ਸੀ ਕਿੰਨੇ ਪਸ਼ੂਆਂ ਤੋਂ ਕੀਤਾ ਸੀਗਾ 2021 ਦੇ ਵਿੱਚ?
ਪਹਿਲਾਂ ਤਾਂ ਦੋ ਮੱਝਾਂ ਤੋਂ ਕੀਤਾ ਸੀ। ਅਸਲ 'ਚ ਕੀ ਹੈ ਨਾ ਜੀ, ਮੈਂ ਪਹਿਲਾਂ ਮੈਂ ਜ਼ਿਆਦਾਤਰ ਬਾਹਰ ਹੀ ਰਿਹਾਗਾ ਅਤੇ ਬਾਹਰ ਰਿਹਾਗਾ ਮੈਂ, ਅਤੇ ਉਸ ਤੋਂ ਬਾਅਦ ਇੱਥੇ ਆ ਕੇ ਕੰਮ ਸ਼ੁਰੂ ਕੀਤਾ ਸੀ ਟਰਾਂਸਪੋਰਟ ਦਾ।
ਅੱਛਾ
ਫਿਰ ਸੋਚ ਕੇ ਰਾਇ ਰੂ ਕਰਕੇ ਫਿਰ ਮੱਝਾਂ ਦਾ ਕੰਮ ਸ਼ੁਰੂ ਕੀਤਾ ਸੀ, 2021 'ਚ ਕੀਤਾ ਸੀਗਾ ਇਹ।
ਅੱਛਾ, ਤੁਸੀਂ ਸਟਾਰਟਿੰਗ ਦੇ ਵਿੱਚ ਵੀ ਪਹਿਲਾਂ ਤੁਸੀਂ ਬਾਹਰ ਚਲੇ ਗਏ ਸੀ ਹੈਂ?
ਹਾਂਜੀ ਹਾਂ, ਮੈਂ ਪਹਿਲਾਂ ਬਾਹਰ ਰਿਹਾਗਾ, ਦੋ ਤਿੰਨ ਕੰਟਰੀਆਂ 'ਚ ਗਿਆ ਹੋਇਆ ਜੀ। ਅਤੇ ਉਸ ਤੋਂ ਬਾਅਦ ਫਿਰ ਮੈਂ ਟਰਾਂਸਪੋਰਟ ਦਾ ਗੱਡੀ ਵੀ ਲਈ ਆ, ਬਜਰੀ ਦਾ ਕੰਮ ਕੀਤਾ ਸੀਗਾ।
ਅੱਛਾ,
ਫਿਰ ਫਾਈਨਲੀ 2021 'ਚ ਇਹ ਕੰਮ ਸ਼ੁਰੂ ਕੀਤਾ ਸੀਗਾ ਜੀ।
ਠੀਕ ਹੈ। ਤੇ ਗੱਡੀ ਵਾਲਾ ਕੰਮ ਵੀ ਫਿੱਟ ਨਹੀਂ ਆਇਆ, ਬਾਹਰ ਵਾਲਾ ਵੀ ਫਿੱਟ ਨਹੀਂ ਆਇਆ ਹੈ?
ਦੋ ਹਾਂਜੀ ਹਾਂ, ਬਸ ਗੱਡੀ ਵਾਲਾ ਵੀ ਨਹੀਂ ਫਿੱਟ ਆਇਆ, ਗੱਡੀ ਵੇਚਤੀ ਸੀ। ਉਸ ਤੋਂ ਬਾਅਦ ਇਹ ਸ਼ੁਰੂ ਕਰ ਲਿਆ ਸੀਗਾ ਮੈਂ ਮੱਝਾਂ ਦਾ ਕੰਮ ਜੀ।
ਠੀਕ ਹੈ। ਤੇ ਹੁਣ ਬਈ ਆਪਣੇ ਲਵੇ ਕਿੰਨੇ ਲੀਟਰ ਵਾਲੀ ਮੱਝ ਆ ਵੱਧ ਤੋਂ ਵੱਧ?
ਆਪਣੇ ਕੋਲੇ 15 ਲੀਟਰ ਤੱਕ ਨੇ ਜੀ, ਮਤਲਬ ਇੱਕ ਦੋ ਮੱਝਾਂ 15, ਬਾਕੀ ਨਾਰਮਲ 12 13 ਇਹ ਨੇ।
12-13 ਵਾਲੀਆਂ ਨੇ ਹੈ?
ਹਾਂਜੀ ਹਾਂਜੀ ਹਾਂ, ਜ਼ਿਆਦਾ ਵਾਲੀਆਂ ਨਹੀਂ ਕਿਉਂਕਿ ਜ਼ਿਆਦਾ ਫਿਰ।
ਠੀਕ ਹੈ। ਫਿਰ ਸਟਾਰਟ ਫਾਰਮ ਇੱਕ ਮੱਝ ਤੋਂ ਕੀਤਾ ਸੀ, ਹੌਲੀ ਹੌਲੀ ਵਧਾ ਲੀਆਂ।
ਹਾਂਜੀ ਹਾਂ, ਇੱਕ ਮੱਝ ਤੋਂ ਕੀਤਾ ਸੀਗਾ। ਹਾਂ, ਬਸ ਸਿੰਗਲ ਬਾਈ ਸਿੰਗਲ ਲੈਂਦੇ ਗਏ ਜੀ, ਵਿੱਚ ਗਾਵਾਂ ਲੈ ਲਈਆਂ ਦੋ ਤਿੰਨ, ਮੱਝਾਂ ਲੈ ਲਈਆਂ।
ਠੀਕ ਹੈ।
ਹਾਂਜੀ।
ਤੇ ਬਾਕੀ ਜਿਹੜਾ ਫਿਰ ਦੁੱਧ ਆ ਉਦੋਂ ਤੁਸੀਂ ਸਟਾਰਟਿੰਗ ਦੇ ਵਿੱਚ ਘਰਾਂ 'ਚ ਕੀ ਰੇਟ ਪਾਇਆ ਜੀ?
ਘਰਾਂ 'ਚ ਉਦੋਂ 55 ਰੁਪਏ ਹੁੰਦਾ ਸੀਗਾ ਜੀ।
ਅੱਛਾ, 55 ਰੁਪਏ,
ਹਾਂ, ਫਿਰ ਵਧਾਉਂਦੇ ਗਏ, ਹੁਣ 70 ਰੁਪਏ ਪਾਉਂਦੇ ਅਸੀਂ ਘਰਾਂ 'ਚ ਹੀ, ਸਾਰਾ ਬਰਨਾਲੇ 'ਚ ਹੀ ਪਾਉਂਦੇ ਆਗੇ।
70 ਰੁਪਏ। ਠੀਕ ਹੈ। ਤੇ ਜਿਹੜਾ ਆਪਣੇ ਉਹ ਆ ਕੇ ਦੁਕਾਨ ਤੋਂ ਲੈ ਕੇ ਜਾਂਦੇ ਉਹ 60 ਰੁਪਏ ਆ।
ਹਾਂਜੀ ਹਾਂ, ਘਰਾਂ 'ਚ। ਹਾਂ, ਉਹ ਘਰਾਂ ਵਾਲਾ ਕੀ ਹੈ ਨਾ ਜੀ, ਉਹ ਵੱਧ ਫੈਟ ਦਾ ਹੁੰਦਾ ਗਾ, ਚੁਆਵਾਂ ਹੁੰਦਾ ਗਾ।
ਅੱਛਾ, ਠੀਕ ਹੈ।
ਅਤੇ ਉਹ ਜਿਵੇਂ 7-0 ਹੋ ਗਿਆ, 6-8 ਇਹ, ਅਤੇ ਉਹ ਆਪਣਾ ਦੁਕਾਨ 'ਤੇ ਜਿਹੜਾ ਉਹ 6-0 ਦਾ ਹੁੰਦਾ ਗਾ।
ਉਹ 6-0 ਦਾ ਹੁੰਦਾ, ਉਹ ਇੱਕ ਇੱਕ ਰੇਟ ਹੀ ਚੱਲਦਾ।
ਹਾਂਜੀ ਹਾਂ, ਕੁਆਲਿਟੀ ਉਹਦੀ ਪੂਰੀ ਵਧੀਆ, ਇਹਦੀ ਪੂਰੀ ਵਧੀਆ ਜੀ। ਅਗਲਾ ਵਰਤ ਕੇ ਦੇਖ ਸਕਦਾ ਗਾ, ਹੈ ਨਾ, ਵਰਤ ਕੇ ਪਤਾ ਲੱਗ ਜਾਂਦਾ ਹਰ ਬੰਦੇ ਨੂੰ।
ਠੀਕ ਹੈ।
ਤੇ
ਤੇ ਬਈ ਜਿਵੇਂ ਤੁਸੀਂ ਹਨਾ ਹੁਣ ਮੰਨ ਕੇ ਚੱਲੋ 30-35 ਮੱਝਾਂ ਕਰ ਲੀਆਂ 5 ਸਾਲਾਂ ਦੇ ਵਿੱਚ, ਤਾਂ ਇਹਨਾਂ ਦਾ ਜਿਹੜਾ ਖਰਚ ਹੋਇਆ ਉਹ ਆਪਦੀ ਤੁਸੀਂ ਜੇਬ ਚੋਂ ਕੀਤਾ ਕਿ ਇਹਨਾਂ ਚੋਂ ਹੀ ਕੱਢਿਆ, ਮੱਝਾਂ ਚੋਂ ਹੀ?
ਹਾਂ ਹਾਂਜੀ। ਨੇ ਦੇਖੋ, ਪਹਿਲਾਂ ਤਾਂ ਇਨਵੈਸਟ ਕੀਤਾ ਮੈਂ ਆਪਣੇ ਕੋਲੋਂ, ਫਿਰ ਤਾਂ ਮੱਝਾਂ ਹੀ ਕੱਢਦੀਆਂ ਨੇ ਬਈ। ਇੱਕ ਹਿਸਾਬ ਨਾਲ ਬੰਦਾ ਮੇਨ ਧਿਆਨ ਦੇਵੇ ਮੱਝਾਂ 'ਤੇ, ਤਾਂ ਇਹ ਜ਼ਰੂਰ ਕੱਢਦੀਆਂ ਨੇ ਦੋ ਪੈਸੇ।
ਅੱਛਾ, ਜਿਵੇਂ ਬਈ ਤੁਹਾਡੇ ਲਵੇ 12-12 13-13 ਲੀਟਰ ਵਾਲੀਆਂ ਮੱਝਾਂ ਨੇ ਹਨਾ, ਤਾਂ ਇਹ ਕਿੰਨਾ ਕੁ ਖਰਚ ਖਾ ਜਾਂਦੀਆਂ ਨੇ ਬਈ ਦਿਨ ਦਾ ਫੀਡ ਵਗੈਰਾ?
ਹਾਂ ਹਾਂਜੀ ਹਾਂਜੀ ਹਾਂਜੀ। ਮਤਲਬ ਮੰਨ ਕੇ ਚੱਲੋ ਵੀ ਜੇ 6 ਕਿਲੋ ਫੀਡ ਪਾਉਂਦੇ ਆਪਾਂ, ਇੱਕ ਟਾਈਮ ਦਾ ਬਚਤ ਰਹਿ ਜਾਂਦੀ ਹੈ, ਇੱਕ ਟਾਈਮ ਦਾ ਖਾ ਜਾਂਦੀਆਂ ਨੇਗੀਆਂ ਇਹ।
ਇੱਕ ਟਾਈਮ ਦਾ ਖਾ ਜਾਂਦੀਆਂ ਨੇ।
ਹਾਂਜੀ ਹਾਂ।
ਠੀਕ ਹੈ। ਤੇ ਫੀਡ ਬਈ ਆਪਦੀ ਵਰਤਦੇ ਹੋ ਕਿ ਕੋਈ ਕੰਪਨੀ ਵਾਲੀ ਹੁੰਦੀ ਹੈ?
ਅਤੇ ਨਹੀਂ, ਅਸੀਂ ਬਣਵਾਉਂਦੇ ਹਾਂ ਜੀ, ਆਪਦੀ ਬਣਵਾਉਂਦੇ ਆਗੇ।
ਆਪਦੀ ਬਣਵਾਉਂਦੇ ਹੋ ਹੈਂ?
ਹਾਂਜੀ ਹਾਂਜੀ, ਆਪਾਂ ਕੰਪਨੀ ਵਾਲੀ ਨਹੀਂ ਕੋਈ ਵੀ ਵਰਤੀ, ਆਪਦੀ ਬਣਵਾ ਕੇ ਪਾਉਂਦੇ ਹਾਂ ਅਸੀਂ।
ਠੀਕ ਹੈ। ਠੀਕ ਹੈ।
ਹਾਂਜੀ।
ਤੇ ਜਿਹੜੀਆਂ ਵਿੱਚ ਗਾਈਆਂ ਰੱਖੀਆਂ ਹੋਈਆਂ ਨੇ ਇਹ ਬਾਈ ਫਿਰ?
ਇਹ ਗਾਵਾਂ ਵਿੱਚ ਗਾਵਾਂ ਦੀ ਡਿਮਾਂਡ ਕਰਦੇ ਨੇ ਦੁੱਧ ਦੀ ਲੋਕ, ਤਾਂ ਗਾਵਾਂ ਦੇ।
ਅੱਛਾ, ਵੀ ਗਾਂ ਦਾ ਦੁੱਧ ਲੈਣਾ ਵੀ ਪਤਲਾ ਹੁੰਦਾ ਨਾ ਥੋੜਾ ਜਿਹਾ।
ਹਾਂ ਹਾਂ ਹਾਂਜੀ ਹਾਂਜੀ ਹਾਂ, ਜਿਵੇਂ ਉਹ ਵਿੱਚ ਲੋਕ ਕਹਿੰਦੇ ਨੇ ਬੱਚਿਆਂ ਨੂੰ ਪਿਆਉਣਾ ਗਾ, ਤਾਂ ਉਸ ਚੀਜ਼ ਦਾ।
ਠੀਕ ਹੈ।
ਇਹ ਗਾਵਾਂ ਆਪਣੇ ਕੋਲੇ ਕ੍ਰੋਸ ਹੀ ਨੇਗੀਆਂ ਸਾਰੀਆਂ, ਅਤੇ ਇੱਕ ਦੋ ਇਹ ਦੋ ਗਾਵਾਂ ਗਿਰ ਨੇਗੀਆਂ ਦੇਸੀ, ਇੱਕ ਸਾਹੀ ਵਾਲਾ।
ਅੱਛਾ। ਅੱਛਾ, ਉਹ ਉਧਰ ਨੇ?
ਹਾਂਜੀ ਹਾਂ, ਉਧਰਲੇ ਪਾਸੇ ਨੇਗੀਆਂ।
ਠੀਕ ਹੈ।
ਹਾਂਜੀ।
ਪਹਿਲਾਂ ਤਾਂ ਸਟਾਰਟਿੰਗ ਦੇ ਵਿੱਚ ਤੁਸੀਂ ਸਾਂਭੀਆਂ ਹੋਣਗੀਆਂ ਪਸ਼ੂ?
ਸਟਾਰਟਿੰਗ ਪਹਿਲਾਂ ਹਾਂਜੀ, ਸ਼ੁਰੂ ਤੋਂ ਮੈਂ ਕੀਤਾ ਸੀ ਅਸੀਂ।
ਹਾਂ,
ਫਿਰ ਕਿਉਂਕਿ ਜਦੋਂ ਵੱਧ ਜਾਂਦੀਆਂ ਨੇ, ਫਿਰ ਇਕੱਲੇ ਬੰਦੇ ਤੋਂ ਸਾਂਭਦੀਆਂ ਨਹੀਂ ਹੈਗੀਆਂ।
ਇਕੱਲੇ ਬੰਦੇ ਤੋਂ ਸਾਂਭਦੀਆਂ ਨੇ ਨਾ, ਫਿਰ ਕੰਮ ਵੀ ਵੱਧ ਜਾਂਦਾ।
ਹਾਂ, ਫਿਰ ਦੁੱਧ ਵੀ ਪਾ ਕੇ ਆਉਣਾ ਹੁੰਦਾ ਸੀਗਾ ਜੀ।
ਹੂੰ।
ਉਸ ਟਾਈਮ ਮੈਂ ਦੁੱਧ ਆਪ ਪਾਉਂਦਾ ਹੁੰਦਾ ਸੀਗਾ।
ਅੱਛਾ।
ਤੇ ਹੁਣ ਜਦੋਂ ਦੀ ਇਹ ਦੁਕਾਨ ਕਰ ਲਈ ਅਸੀਂ, ਸਵਾ ਸਾਲ ਹੋ ਗਿਆ, ਤੇ ਫਿਰ ਮੈਂ ਉੱਥੇ ਦੁਕਾਨ ਤੇ ਬਹਿਣਾ, ਫਿਰ ਇੱਥੇ ਦੁੱਧ ਵਾਸਤੇ ਬੰਦਾ ਪਾ ਕੇ ਆਉਂਦਾ, ਭਈਆ ਰੱਖਿਆ ਹੋਇਆ, ਉਹ ਫਿਰ ਸਾਂਭ ਸੰਭਾਈ ਇੱਥੇ ਕਰਦਾ, ਸੰਨੀ ਵਗੈਰਾ ਫੀਡ ਵਗੈਰਾ ਆਪ ਕਰਵਾਉਂਦੇ ਉਹਦੇ ਨਾਲ ਸਾਰਾ ਕੁਛ।
ਹੂੰ। ਠੀਕ ਹੈ। ਤੇ ਦਿਨ ਦਾ ਕਿੰਨਾ ਦੁੱਧ ਹੋ ਜਾਂਦਾ ਬਈ ਆਪਣਾ 30-35 ਮੱਝਾਂ ਦਾ?
ਦਿਨ ਦਾ ਹੋ ਜਾਂਦਾ ਗਾ ਜੀ 1.5 1.75 ਕੁਆਂਟਲ ਹੋ ਜਾਂਦਾ ਗਾ ਜੀ, 1 ਕੁਆਂਟਲ 60 ਕਿੱਲੋ ਵਾਂਗੂ ਹੋ ਜਾਂਦਾ ਗਾ ਇੱਕ।
ਠੀਕ ਹੈ। ਉਹਦੇ ਵਿੱਚੋਂ ਕੁਛ ਦਹੀਂ ਨਿਕਲ ਜਾਂਦਾ, ਕੁਛ ਪਨੀਰ ਹੋ ਜਾਂਦਾ ਹਨਾ?
ਹਾਂ ਹਾਂਜੀ ਹਾਂ, ਉੱਤੇ ਲੱਗ ਜਾਂਦਾ ਜੀ ਆਪਣਾ, ਮਤਲਬ ਇੱਕ ਟਾਈਮ ਦਾ ਜਿਹੜਾ 1 ਕੁਆਂਟਲ 60 ਕਿੱਲੋ ਹੋ ਜਾਂਦਾ ਗਾ।
ਹੂੰ। ਠੀਕ ਹੈ।
ਹਾਂ ਜੀ, ਉੱਥੇ ਡੈਰੀ ਤੇ ਲੱਗ ਜਾਂਦਾ ਆਪਣਾ ਕੁਆਂਟਲ ਸਵਾ ਕੁਆਂਟਲ ਇੱਕ ਟਾਈਮ ਦਾ ਲੱਗ ਜਾਂਦਾ ਗਾ ਜੀ। ਅੱਜ ਤੁਹਾਨੂੰ ਮੈਂ ਘਿਓ ਵੀ ਦਿਖਾ ਦੇਣਾ ਘਰ ਦਾ ਜੀ।
ਅੱਛਾ, ਘਰ ਦਾ ਘਿਓ ਹੈ ਨਾ। ਘਿਓ ਬਾਈ ਫਿਰ ਕਿਵੇਂ ਤੁਸੀਂ ਦੁੱਧ ਨੂੰ ਕਾੜਦੇ ਹੋ ਪਹਿਲਾਂ?
ਹਾਂਜੀ ਹਾਂ, ਦੇਸੀ। ਹਾਂਜੀ ਹਾਂ, ਕਾੜਦੇ ਆਂਗੇ ਜੀ ਦੁੱਧ।
ਅੱਛਾ।
ਇੱਕ ਤਾਂ ਅਸੀਂ ਮਤਲਬ ਦੋ ਤਰ੍ਹਾਂ ਦਾ ਬਣਾਉਂਦੇ ਹਾਂ, ਇੱਕ ਤਾਂ ਕਰੀਮ ਕੱਢ ਕੇ, ਕਰੀਮ ਤੋਂ ਉਹਨੂੰ ਰਿੜਕ ਕੇ ਮੱਖਣ ਬਣਾ ਕੇ ਫਿਰ ਉਹਦਾ ਘਿਓ ਬਣਾਉਂਦੇ ਆ ਜੀ।
ਹੂੰ ਹੂੰ। ਠੀਕ ਹੈ। ਠੀਕ ਹੈ ਜੀ।
ਇੱਕ ਜਿਹੜੀ ਆਪਾਂ ਲੱਸੀ ਨਹੀਂ ਬਣਾਉਂਦੇ, ਤੁਹਾਨੂੰ ਕੱਲ੍ਹ ਦਿਖਾਈ ਸੀ, ਉਹ ਮੱਖਣ ਬਣਾ ਕੇ ਉਹਦਾ ਘਿਓ ਬਣਾਉਂਦੇ ਆ।
ਹਾਂ ਹਾਂ ਹਾਂ, ਲੱਸੀ।
ਦੋ ਤਰ੍ਹਾਂ ਦਾ ਬਣ ਜਾਂਦਾ ਜੀ ਇਹ।
ਠੀਕ ਹੈ। ਇਹ ਘਿਓ ਘਰ ਦਾ ਹੈ ਬਈ ਜਮਾਂ ਦੇਸੀ?
ਬਿਲਕੁਲ ਪਿਓਰ ਹੈ ਜੀ, ਪਿਓਰ, ਘਰੇ ਆਪਾਂ ਆਪ ਵਰਤ ਦਿਆਂਗੇ।
ਠੀਕ ਹੈ।
ਦੁੱਧ ਪਿਆ ਬਈ ਉਹਦੇ ਆਹ।
ਤੇ ਆਹ ਦਹੀਂ ਹੁੰਦੀ ਹੈ ਬਾਈ?
ਹਾਂਜੀ, ਇਹ ਦਹੀਂ ਆ ਗਈ। ਜਿਵੇਂ ਆਪਾਂ ਹਾਰੇ 'ਚ ਰੱਖਿਆ ਸੀ ਦੁੱਧ ਜਿਹੜਾ ਕਾੜ ਕੇ, ਹਾਂ ਹੁਣ ਇਹਨੂੰ ਉਹ ਕਰਾਂਗੇ, ਰਿੜਕਾਂਗੇ।
ਅੱਛਾ, ਕਾੜਨੇ ਵਾਲਾ ਦੁੱਧ ਆ। ਠੀਕ ਹੈ।
ਤੇ ਆਹ ਦੁੱਧ ਆ ਗਿਆ ਹੁਣ ਜਿਹੜਾ ਪਿਆ ਗਾ ਸਵੇਰੇ, ਆਹ ਮੱਖਣ ਆ ਗਿਆ।
ਇਹ ਮੱਖਣ ਵੀ ਸੇਲ ਕਰਦੇ ਹੋ ਬਾਈ?
ਹਾਂਜੀ, ਮੱਖਣ ਵੀ ਸੇਲ ਕਰਦੇ ਆ, 550 ਰੁਪਏ ਕਿੱਲੋ ਆ ਜੀ।
ਠੀਕ ਹੈ। ਮੱਖਣ ਦਾ ਕੀ ਰੇਟ ਹੁੰਦਾ? 550 ਰੁਪਏ ਕਿਲੋ ਹੈ।
ਹਾਂਜੀ
ਠੀਕ ਹੈ। ਇਹ ਹੁਣ ਸ਼ਾਮ ਨੂੰ ਲੈ ਕੇ ਜਾਵਾਂਗੇ?
ਹਾਂਜੀ ਹਾਂ, ਬਸ ਹੁਣ ਜਦੋਂ ਐਂ ਲੱਗਿਆ ਵੀ ਉੱਥੇ ਮਾੜਾ ਮੋਟਾ ਘਾਟਾ ਲੈ ਜਾਂਗੇ ਜੀ ਇਹ।
ਠੀਕ ਹੈ। ਹਾਂ, ਠੀਕ ਹੈ। ਤੇ ਕੁਛ ਮੱਝਾਂ ਇੱਥੇ ਰੱਖੀਆਂ ਹੋਈਆਂ ਨੇ ਬਾਈ?
ਆਹ ਸੀ ਬਾਈ, ਕੁਛ ਮੱਝਾਂ ਇੱਧਰ ਨੇਗੀਆਂ, ਨਾਲ ਹੀ ਆ ਬਸ ਆਪਣੇ ਘਰ ਦੇ।
ਠੀਕ ਹੈ। ਤੇ ਉਹ ਤਾਂ ਬਈ ਹਨਾ, ਜਿਵੇਂ ਤੁਸੀਂ ਪਹਿਲਾਂ ਤਾਂ ਡਾਇਰੀ 'ਚ ਕਿਤੇ ਵੀ ਨਹੀਂ ਪਾਇਆ ਦੁੱਧ, ਜਿਵੇਂ ਆਪਾਂ ਆਮ ਡਾਇਰੀ 'ਚ ਪਾਉਂਦੇ ਹੁੰਦੇ ਆ ਕਿਸਾਨ।
ਨਹੀਂ ਨਹੀਂ ਬਾਈ, ਮੈਨੂੰ ਲੱਗਦਾ 10 ਕੁ ਦਿਨ ਪਾਇਆ ਹੋਣਾ ਸੀ ਸਟਾਰਟਿੰਗ 'ਚ, ਫਿਰ ਤਾਂ ਘਰ ਲੱਗ ਗਿਆ ਸੀ, ਜਿਵੇਂ ਸਿੰਗਲ ਘਰ ਲੱਗ ਗਿਆ, ਫਿਰ ਵੱਧਦੇ ਗਏ, ਕਿਉਂਕਿ ਕੁਆਲਿਟੀ ਦੇ ਅੱਗੇ ਦੱਸਦੇ ਰਹਿੰਦੇ ਹੈਗੇ ਲੋਕ ਵੀ ਦੁੱਧ ਵਧੀਆ ਹੈਗਾ, ਤਾਂ ਲੋਕ ਲਾਈ ਜਾਂਦੇ ਰਹਿੰਦੇ ਹੈਗੇ।
ਅੱਛਾ। ਹੂੰ। ਅੱਛਾ। ਹੂੰ। ਠੀਕ ਆ। ਵੀ ਤੁਸੀਂ ਡਾਇਰੀ 'ਚ ਮੰਨ ਕੇ ਚਲੋ 10 ਦਿਨ ਹੀ ਦੁੱਧ ਪਾਇਆ।
ਸ਼ਾਰਟ ਜਿਹੀ ਰਹਿੰਦੀ ਆ ਦੁੱਧ ਦੀ। ਹਾਂਜੀ ਹਾਂ, ਸ਼ੁਰੂ 'ਚ ਪਾਇਆ ਇੱਥੇ ਸੇਖੇ ਫਾਟਕਾਂ ਕੋਲ ਹੀ ਡੇਅਰੀ ਸੀ, ਉੱਥੇ ਹੀ ਪਾਇਆ ਗਾ ਬਸ।
ਅੱਛਾ, ਉੱਥੇ ਹੀ ਪਾਇਆ। ਇੱਥੇ ਵੀ ਐ ਹੈਗੇ ਨਾ ਬਈ 15-16 ਪਸ਼ੂ ਨਾ?
ਹਾਂਜੀ ਹੈਗੇ ਆ ਜੀ, ਸਾਰੇ ਮਿਲਾ ਕੇ ਉਹੀ 30-32 ਪਸ਼ੂ ਹੋ ਜਾਂਦੇ ਆ ਜੀ।
ਹੂੰ। ਠੀਕ ਹੈ। ਤੇ ਬਾਕੀ ਫਿਰ ਜ਼ਿਆਦਾਤਰ ਤਾਂ ਦੁੱਧ ਵਾਲੀ ਪਸ਼ੂ ਰੱਖਦੇ ਹੋਵੋਗੇ ਨਾ ਬਈ, ਜਿਵੇਂ ਡਾਇਰੀ ਦਾ ਕੰਮ ਆ?
ਹਾਂਜੀ ਹਾਂ, ਦੁੱਧ ਵਾਲੀ ਜਿਹੜੀ ਐਂ ਲੱਗਦਾ ਗਾ ਵੀ ਮੱਝ ਵਧੀਆ, ਉਹ ਤਾਂ ਰੱਖ ਲੈਂਦੇ ਆਗੇ ਤੋਕੜ।
ਹੂੰ।
ਜਿਹੜੀ ਐਂ ਲੱਗਦਾ ਗਾ ਜਿਵੇਂ ਹੁਣ ਆਹ ਕੱਟੀਆਂ ਨੇ ਵਧੀਆ, ਤਿਆਰ ਕਰਦੇ ਆ।
ਤੇ ਇਹਨਾਂ ਦੇ ਕੱਟੀਆਂ ਵੀ ਤਿਆਰ ਕਰਦੇ ਹੋ ਨਾਲ?
ਹਾਂਜੀ ਹਾਂ, ਜਿਹੜੀ ਐਂ ਲੱਗਦਾ ਵੀ ਵਧੀਆ ਨਹੀਂ ਹੈਗੀ, ਉਹਨੂੰ ਵੇਚ ਦਿੰਦੇ ਆ ਫਿਰ।
ਠੀਕ ਹੈ। ਇਹ ਕੱਟੀਆਂ ਇਹਨਾਂ ਦੀਆਂ ਮੱਝਾਂ ਦੀਆਂ ਨੇ?
ਹਾਂਜੀ ਹਾਂ, ਇਹਨਾਂ ਦੀਆਂ ਨੇਗੀਆਂ, ਜਿਹੜੀ ਵਧੀਆ ਆਪਣੇ ਕੋਲ ਦੁੱਧ ਵਾਲੀ ਆ, ਉਹਨਾਂ ਦੀਆਂ ਕੱਟੀਆਂ ਨੇ ਇਹ ਜੀ।
ਠੀਕ ਹੈ।
ਤੇ ਬਾਈ ਕਿਉਂ ਇਕੱਲਾ ਕੰਮ ਫਿਰ ਦੁੱਧ ਤੇ ਕਰਦੇ ਹੋ ਕਿ ਬਰੀਡ ਤੇ ਵੀ ਨਾਲ ਕਰਦੇ ਹੋ?
ਨਹੀਂ, ਬਰੀਡ ਤੇ ਨਹੀਂ ਬਈ, ਇਹ ਤਾਂ ਜਿਵੇਂ ਸਾਨੂੰ ਐਂ ਲੱਗਦਾ ਗਾ ਵੀ ਵਧੀਆ ਕੱਟੀਆਂ ਨੇਗੀਆਂ, ਉਹ ਰੱਖ ਲਈਆਂ।
ਹਾਂ, ਅੱਛਾ,
ਬਰੀਡ ਤੇ ਥੋੜ੍ਹਾ ਜਿਹਾ ਵੱਧ ਧਿਆਨ ਦੇਣਾ ਪੈਂਦਾ, ਇੰਨਾ ਟਾਈਮ ਨਹੀਂ ਹੁੰਦਾ, ਖਰਚਾ ਹੀ ਵੱਧ ਆਉਂਦਾ।
ਫਿਰ ਉਹ ਤੇ ਖਰਚਾ ਵੀ ਵੱਧ ਹੁੰਦਾ ਬਰੀਡ ਤੇ ਹਨਾ।
ਬਾਕੀ ਟਾਈਮ ਦੀ ਗੱਲ ਹੁੰਦੀ ਆ ਬਈ, ਉਹਦੇ ਵਾਸਤੇ ਧਿਆਨ ਬਹੁਤ ਦੇਣਾ ਪੈਂਦਾ ਗਾ।
ਫਿਰ ਤੁਸੀਂ ਤਾਂ ਵੀ ਇਕੱਲਾ ਕੰਮ ਆਪਣਾ ਦੁੱਧ ਤੇ ਹੀ ਹੈ, ਮੇਨ ਫੋਕਸ ਤੁਸੀਂ ਦੁੱਧ ਤੇ ਕਰਦੇ ਹੋ।
ਹਾਂ ਹਾਂਜੀ ਹਾਂ। ਸੋ ਹੌਲੀ ਹੌਲੀ ਅੱਗੇ। ਹਾਂਜੀ ਹਾਂ, ਮੇਨ ਮਕਸਦ ਸਾਡਾ ਦੁੱਧ ਤੇ ਵਧੀਆ ਕੁਆਲਿਟੀ ਦੇਣਾ ਦੁੱਧ ਦੀ, ਹਰ ਇੱਕ ਚੀਜ਼ ਦੀ।
ਠੀਕ ਹੈ।
ਤਾਂਹੀਓ ਫਿਰ ਅੱਗੇ ਮਠਿਆਈਆਂ ਦਾ ਕੰਮ ਚੱਲ ਸ਼ੁਰੂ ਕੀਤਾ ਗਾ ਵੀ ਮਠਿਆਈਆਂ 'ਚ ਕੁਆਲਿਟੀ ਦਈਏ ਅਸੀਂ।
ਠੀਕ ਹੈ।
ਹਾਂਜੀ ਹਾਂਜੀ।
ਤੇ ਬਈ ਊਂ ਫਿਰ ਜਿਵੇਂ ਹਨਾ ਤੁਸੀਂ ਸ਼ੁਰੂ ਸਟਾਰਟਿੰਗ ਦੇ ਵਿੱਚ ਕੋਈ ਦਿੱਕਤ ਆਈ ਤੁਹਾਨੂੰ ਸ਼ੁਰੂ ਸ਼ੁਰੂ ਦੇ ਵਿੱਚ?
ਹਾਂ ਨਹੀਂ ਬਈ, ਕਿਉਂਕਿ ਆਪਾਂ ਦੇਖੋ ਪਿੰਡਾਂ ਦੇ ਆ, ਇਹੀ ਕੰਮ ਸ਼ੁਰੂ 'ਚ ਕੀਤਾ ਵਿਆ ਗਾ, ਸੋ ਦਿੱਕਤ ਤਾਂ ਕੋਈ ਨਹੀਂ ਆਈ।
ਹੂੰ ਹੂੰ ਪਰ ਇੱਕ ਵੀ ਤੁਹਾਡੇ ਸ਼ਹਿਰ ਵਿੱਚ ਆ ਗਿਆ ਹਨਾ, ਉਹਦੇ ਕਰਕੇ ਵੀ ਦੁੱਧ ਅਗਲਾ ਕਹਿ ਜਾਂਦਾ ਵੀ ਚਾਹੇ ਰੁਪਏ ਵੱਧ ਦੇ ਦਈਏ ਵੀ ਪਰ ਕੁਆਲਿਟੀ ਮਿਲੇ, ਕਿਉਂਕਿ ਮਿਲਾਵਟ ਬਹੁਤ ਚੱਲਦੀ ਹੈ ਨਾ ਇਹ ਚੀਜ਼ਾਂ 'ਚ।
ਹਾਂ, ਸ਼ਹਿਰ ਆ ਗਏ ਵੱਧ, ਹਾਂ ਕੁਆਲਿਟੀ ਮਿਲੇ, ਇਹ ਗੱਲ ਮਿਲਾਵਟ ਬਹੁਤ ਆ। ਹਾਂਜੀ ਹਾਂਜੀ। ਸੋ
ਫਿਰ ਇਹ ਕਰਕੇ ਸ਼ਹਿਰ ਕਰਕੇ ਤੁਹਾਨੂੰ ਦਿੱਕਤ ਨਹੀਂ ਆਈ ਹੋਣੀ ਹੈ ਨਾ ਕੋਈ?
ਸ਼ਹਿਰ ਕਰਕੇ ਦਿੱਕਤ ਨਹੀਂ ਆਈ। ਦੂਜੀ ਗੱਲ ਆ ਬਈ, ਆਪਾਂ ਕੁਆਲਿਟੀ ਦਿੱਤੀ ਹੈ ਤਾਂ ਕਰਕੇ ਲੋਕ ਪਸੰਦ ਕਰਦੇ ਨੇ ਚੀਜ਼, ਤਾਂ ਲੈਂਦੇ ਨੇ ਅੱਗੇ ਅੱਗੇ ਦੀ ਅੱਗੇ ਗਾਹਕ ਦੇਈ ਗਏ ਆਪਾਂ ਨੂੰ, ਅੱਗੇ ਜਾਣ ਪਛਾਣ ਵਾਲੇ।
ਠੀਕ ਹੈ, ਵੀ ਗਾਹਾਂ ਜਾਣ ਪਛਾਣ ਵੱਧ ਜਾਂਦੀ ਹੈ ਨਾ ਬਈ।
ਹਾਂਜੀ ਹਾਂ, ਗਾਹਾਂ ਜਾਣ ਪਛਾਣ ਬਹੁਤ ਲੋਕਾਂ ਦੇ ਜਾਂਦਾ ਆਪਣੇ, ਵਧੀਆ ਵਧੀਆ ਲੋਕਾਂ ਦੇ ਦੁੱਧ ਜਾਂਦਾ ਜੀ ਹੁਣ ਬਰਨਾਲੇ 'ਚ।
ਠੀਕ ਹੈ, ਬਰਨਾਲੇ 'ਚ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਆਪਣੀ ਜਿਹੜੀ ਦੁਕਾਨ ਦੀ ਉਹ ਹੁੰਦੀ ਆ, ਮੰਨ ਕੇ ਚੱਲੋ ਸੇਲ, ਉਹ ਕਿੰਨੇ ਤੋਂ ਕਿੰਨੇ ਵਜੇ ਤੱਕ ਹੁੰਦੀ ਆ?
ਆਪਣਾ ਟਾਈਮ ਹੈਗਾ ਸਵੇਰੇ 5:30 ਵਜੇ ਖੋਲ੍ਹ ਲੈਂਦੇ ਹਾਂ ਦੁਕਾਨ ਜੀ।
ਸਵੇਰੇ?
ਹਾਂ, ਰਾਤ ਨੂੰ 10 ਵਜੇ ਬੰਦ ਕਰਦੇ ਹਾਂ ਜੀ।
ਠੀਕ ਹੈ, ਸਾਰਾ ਦਿਨ ਹੀ ਹੁੰਦੀ ਹੈ ਵੀ ਉੱਥੇ?
ਸਾਰਾ ਦਿਨ ਫੁੱਲ ਟਾਈਮ ਹੁੰਦੀ ਹੈ ਜੀ।
ਠੀਕ ਹੈ, ਫੁੱਲ ਟਾਈਮ ਹੀ ਦੁੱਧ, ਦਹੀਂ, ਘਿਓ ਕੁਛ ਵੀ ਲੈਣਾ ਟੋਟਲ ਚੀਜ਼ ਮਿਲੂ।
ਹਾਂਜੀ, ਕਿਉਂ ਟੋਟਲ ਚੀਜ਼, ਟੋਟਲ ਚੀਜ਼ ਜੀ, ਸਾਰਾ ਕੁਛ ਅਵੇਲੇਬਲ ਹੁੰਦਾ ਉੱਥੇ।
ਠੀਕ ਹੈ।
ਹਾਂਜੀ।
ਤੇ ਬਾਈ ਬਾਕੀ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਨੰਬਰ ਆਪਾਂ ਸਕਰੀਨ ਤੇ ਦਿੱਤਾ ਹੋਇਆਗਾ। ਤੇ ਮਾਨ Dairy ਫਾਰਮ ਦੇ ਵਿੱਚ ਪਹੁੰਚੇ ਸੀ ਅੱਜ, ਤੁਹਾਨੂੰ ਬਾਈਆਂ ਦੀ ਇੱਕ ਛੋਟੀ ਜਿਹੀ ਸਟੋਰੀ ਦਿਖਾਈ ਆ ਵੀ ਇਹ ਕਾਮਯਾਬ ਹੋਏ ਨੇ ਇਹ ਕੰਮ ਦੇ ਵਿੱਚ। ਤੇ ਬਾਕੀ ਇਹਨਾਂ ਲਵੇ ਹਰੇਕ ਚੀਜ਼ ਪਿਓਰ ਹੁੰਦੀ ਆ, ਦੁਕਾਨ ਤੇ ਵੀ ਤੁਸੀਂ ਜਾ ਕੇ ਖਰੀਦ ਸਕਦੇ ਹੋ। ਉਹ ਲੋਕੇਸ਼ਨ ਤੁਹਾਨੂੰ ਦੱਸੀ ਹੋਈ ਆ ਵੀ ਜੌੜੇ ਪੰਪਾਂ ਦੇ ਕੋਲ ਆ ਬਿਲਕੁਲ ਮਾਨ Dairy ਫਾਰਮ, ਉੱਥੇ ਪੁੱਛ ਲਿਓ। ਤੇ ਬਾਕੀ ਜਿਹੜੇ ਦੇਸੀ ਘਿਓ ਦੇ ਜੇ ਕਿਸੇ ਨੇ ਲੱਡੂ ਤਿਆਰ ਕਰਾਉਣੇ ਆ ਤਾਂ ਉਹ ਵੀ ਕਰਾ ਸਕਦੇ ਆ ਨਾ ਬਾਈ।
ਕੋਈ ਵੀ ਮਠਿਆਈ, ਹਾਂਜੀ ਹਾਂ, ਕੋਈ ਵੀ ਮਠਿਆਈ ਤੁਸੀਂ ਦੇਸੀ ਘਿਓ 'ਚ ਤਿਆਰ ਕਰਵਾਉਣੀ ਆ, ਆਰਡਰ 'ਤੇ ਕਰ ਦਿੰਦੇ ਆ ਜੀ। ਅਤੇ ਵੈਸੇ ਨੋਰਮਲ ਦੂਜੀ ਵਧੀਆ ਘਿਓ ਦੀ ਕੁਆਲਿਟੀ ਦੀ ਮਠਿਆਈ ਸਾਡੇ ਕੋਲੇ ਹੁੰਦੀ ਆ ਤਿਆਰ ਕੀਤੀ।
ਤੇ ਜਿਹੜਾ ਬਈ ਆਪਣੇ ਕੋਲੇ ਦੇਸੀ ਘਿਓ ਹੁੰਦਾਗਾ, ਤੁਸੀਂ ਕਿਹਾ ਵੀ ਕਾੜਨੀ ਵਾਲੇ ਦੁੱਧ ਤੋਂ ਤਿਆਰ ਕਰਦੇ ਆ ਹਨਾ, ਤਾਂ ਬਈ ਉਹ ਕਿਤੇ ਭੇਜ ਵੀ ਸਕਦੇ ਹੋ ਜੇ ਕੋਈ ਬਾਹਰ ਮੰਗਵਾਵੇ ਬੰਦਾ, ਮੰਨ ਕੇ ਚਲੋ ਨੇੜੇ ਤੇੜੇ ਆਪਣੇ ਕਿਤੇ ਵੀ ਭੇਜਦੇ ਹੋ?
ਹਾਂਜੀ ਹਾਂ ਹਾਂਜੀ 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 ਹਾਂਜੀ, ਭੇਜਦੇ ਹਾਂ ਜੀ। ਹਾਂਜੀ ਹਾਂਜੀ ਹਾਂ।
ਠੀਕ ਆ। ਕੀ ਰੇਟ ਹੁੰਦਾ ਬਈ ਉਹ?
900 ਰੁਪਏ ਕਿੱਲੋ ਆ ਜੀ।
900 ਰੁਪਏ ਕਿੱਲੋ ਆ ਜੇ ਕਿਤੇ ਵੀ ਮੰਗਵਾਉਣਾ।
ਹਾਂਜੀ, ਕਿਤੇ ਹੀ ਮੰਗਵਾਉਣਾ ਗਾ ਜੀ।
ਠੀਕ ਆ, ਰੇਟ ਉਹੀ ਰਹੂ ਜਿਹੜਾ ਕੋਰੀਅਰ ਦਾ ਹੋਊਗਾ ਖਰਚਾ ਫਿਰ?
ਰੇਟ ਤਾਂ ਉਹੀ ਰਹੂ, ਕੋਰੀਅਰ ਤਾਂ ਫਿਰ ਉਹਨਾਂ ਦਾ ਖਰਚਾ ਹੋਊਗਾ ਜੀ।
ਅੱਛਾ, ਉਹਨਾਂ ਦਾ ਹੋਊਗਾ।
ਹਾਂਜੀ ਹਾਂ।
ਤੇ ਕਿੰਨੇ ਕੁ ਆਰਡਰ ਤੱਕ ਤੁਸੀਂ ਇਹ ਚੀਜ਼ ਭੇਜਦੇ ਹੋ?
ਜਿੰਨਾ ਵੀ ਆਪਣੇ ਕੋਲ ਅਵੇਲੇਬਲ ਹੁੰਦਾ ਗਾ, ਜਿੰਨਾ ਮਰਜ਼ੀ ਮੰਗਾ ਲੈਣ ਜੀ।
ਨਹੀਂ, ਜਿਵੇਂ ਜੇ ਕਿਸੇ ਨੇ ਮੰਨ ਕੇ ਚੱਲੋ ਵੀ 5-6 ਕਿੱਲੋ ਹੋਣਾ ਚਾਹੀਦਾ ਆਰਡਰ ਜਾਂ ਵੀ ਘੱਟ ਵੀ?
ਹਾਂਜੀ, ਭੇਜ ਦਿਆਂਗੇ ਜੀ। ਅੱਛਾ, ਜਿਵੇਂ ਹਾਂ ਮਤਲਬ ਵੀ ਹਾਂ 2-3 ਕਿੱਲੋ ਤੋਂ ਉੱਪਰ ਮੰਗਵਾ ਲੈਣਾ।
ਹਾਂ, 2-3 ਕਿੱਲੋ ਤੋਂ ਉੱਪਰ ਹੋਵੇ ਨਾ ਵੀ ਫੇਰ ਭੇਜ ਦੋਗੇ।
ਹਾਂਜੀ ਹਾਂ ਹਾਂ, ਭੇਜ ਦਿਆਂਗੇ। ਉਹ ਤਾਂ ਕਿਉਂਕਿ ਐ ਜੀ ਕੋਰੀਅਰ ਦਾ ਖਰਚਾ ਦੇਣਾ ਤਾਂ ਉਹ ਤਾਂ ਜਿੰਨਾ ਮਰਜ਼ੀ ਮੰਗਵਾ ਲੈਣਾ, ਆਪਾਂ ਭੇਜ ਦਿਆਂਗੇ।
ਠੀਕ ਹੈ ਜੀ, ਕੋਰੀਅਰ ਦਾ ਵੀ ਖਰਚਾ ਤੁਹਾਡਾ ਹੋਊਗਾ।
ਹਾਂਜੀ ਹਾਂਜੀ
ਤੇ ਬਾਕੀ ਜੇ ਦੇਸੀ ਘਿਓ ਮੰਗਵਾਉਣਾ ਤਾਂ ਬਾਈ ਤੋਂ ਮੰਗਾ ਸਕਦੇ ਹੋ, 900 ਰੁਪਏ ਰੇਟ ਆ ਨਾ ਜੀ।
ਹਾਂਜੀ ਹਾਂ, ਪਿਓਰ ਹੋਊਗਾ, ਤਸੱਲੀ ਵਾਲਾ ਚੀਜ਼ ਹੈਗੀ।
ਤੇ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਤੇ ਜਿਹੜਾ ਸਾਨੂੰ ਸਮਾਂ ਦਿੱਤਾ ਨਾ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਬਾਈ ਦੀ ਬਾਈ ਵੀਡੀਓ ਬਣਾਈ ਸੀ ਤੇ ਤੁਹਾਨੂੰ ਮੱਝਾਂ ਦਿਖਾਈਆਂ ਨੇ।